ਖਾਸ ਕਰਕੇ ਦੱਸਨਾ ਆ ਕਿ ਸਾਡਾ ਸੋਨੇ ਜਿਹੜਾ ਪੰਜਾਬ ਹੈ ਅੱਜ ਇਹੋ ਜਿਹੇ ਹਾਲਾਤ ਚ ਹੈ ਕਿ ਇਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ ਨਾ ਕੋਈ ਇਨਵੈਸਟਮੈਂਟ ਕਰ ਰਹਾ ਨਾ ਕੋਈ ਚੰਗੇ ਕੰਮ ਹੋ ਰਹੇ ਨੇ ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਣ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰੱਗ ਟਰੈਫਿਕਰ ਨੇ ਡਰੱਗ ਸਿੰਡੀਕੇਟਸ ਨੇ ਇਹਨਾਂ ਨੂੰ ਖਤਮ ਕਰਾਂਗੇ ਪੰਜਾਬ ਅੱਗੇ ਵਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਕਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇਨਚਾਰਜ ਹੁੰਦੇ ਨੇ ਜਿਹੜੇ ਚਲਾਉਂਦੇ ਨੇ ਜਿਹਨਾਂ ਦੇ ਛੇ ਦੇ ਥੱਲੇ ਇਹ ਕੰਮ ਹੁੰਦਾ ਹੈ ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ विक्रम सिंह मजीठिया ਦੇ ਖਿਲਾਫ ਇੱਕ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਭਈ ਉਹਦੇ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗਰਾਉਂਡ ਦੱਸਣਾ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ ਸਰ ਤੁਸੀਂ ਹਾਈ ਕੋਰਟ ਨੂੰ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਜਾਂਚ ਰਿਪੋਰਟਾਂ ਦੇ ਚੁੱਕੇ ਹੋ ਉਹਨਾਂ ਦੇ ਵੀ ਕੋਈ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੀ ਖਾਸ ਸੀਗਾ ਹਾਈ ਕੋਰਟ ਚ ਸਾਡੀ ਰਿਪੋਰਟ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਦਸੰਬਰ ਚ ਉਹ ਸੀਗਾ ਕਿ ਨਸ਼ਾ ਡਰੱਗ ਟ੍ਰੈਫਿਕ ਨੈਕਸਸ ਬਿਟਵੀਨ ਡਰੱਗ ਟ੍ਰੈਫਿਕਰ ਐਂਡ ਐਨਫੋਰਸਮੈਂਟ ਏਜੰਸੀਜ਼ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ ਇੱਕ ਮੈਂ ਐਜ਼ ਇਨਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੀ ਹਾਲੇ ਵੀ ਬੰਦ ਪਈ ਹੈ ਉਹ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀਆਂ ਉਹ ਮੇਰੇ ਖਿਆਲ ਤੋਂ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ लायक ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕਿਵੇਂ ਕਿਉਂਕਿ ਸਾਡੇ ਪੰਜਾਬ ਪੁਲਿਸ ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫਤੀਸ਼ੀ ਨੇ ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧਿਆਨ ਨੇ ਬੜੀ ਕੁਰਬਾਨੀਆਂ ਦਿੰਦੀ ਹੈ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀपीएस ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹਦੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰੋਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ ਇੰਦਰਜੀਤ ਇੱਕ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਜੀ ਜੀ ਤੱਤ ਦੱਸ ਰਹੇ ਹਾਂ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕਰਪਸ਼ਨ ਦੇ ਚਾਰ ਮੇਜਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਦੇ باوجود ਉਹਨੂੰ ਚਾਰ ਪ੍ਰੋਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਨੂੰ ਕਿਸੇ ਨੂੰ ਇਹੋ ਜੀ ਪ੍ਰੋਮੋਸ਼ਨ ਨਹੀਂ ਮਿਲਦੀ ਬਾਅਦ ਤੋਂ ਬਾਅਦ ਅਸੀਂ ਰਿਵਾਰਡ ਦਿੰਨੇ ਐ ਅਵਾਰਡ ਦਿੰਨੇ ਐ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰੋਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇਨਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ ਉਹਨੂੰ ਇਨਸਪੈਕਟਰ ਸੀਆਈ ਬਣਾਇਆ ਜਾਏ ਇਹ ਕਿਹੜੇ ਹਾਲਾਤੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇਨਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨਾਂ ਇੰਸਪੈਕਟਰਸ ਇਹੇ ਬਣਾ ਰਹੇ ਹੋ ਇਹ ਕੀ ਖਾਸ ਕਰਦਾ ਸੀ ਉਹ ਸਾਰਿਆਂ ਦਾ ਜਿਸ ਉਸ ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ ਕ੍ਰਾਈਮ ਕਰਦੇ ਰਹੇ ਰਾਜੀ ਸਿੰਘ ਦਾ ਵੀ ਨਾਮ ਰਾਜੀ ਸਿੰਘ ਬਿਲਕੁਲ ਜਾਇ ਤਾਂ ਪਘੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਨਾਂ ਸਾਰਿਆਂ ਦੇ ਵੇਰਵਾ ਜਿਹੜਾ ਡਰੱਗਸ ਨਾਲ ਆਇਆ ਉਸ ਰਿਪੋਰਟ ਚ ਹੈਗਾ ਸਾਡੇ ਜਵਾਬ ਦੇ ਜਵਾਬ ਕਿ ਉਹ ਪੇਸ਼ ਹੋ ਸਕਦੇ ਬੜਾ ਚਾਹ ਕਾਡੀ ਸਟੇ ਵੀ ਲੱਗੀ ਰਹੀ ਪੰਜ ਮੁੱਕੀ ਬਦਲ ਦਿੱਤੇ ਗਏ ਜਵਾਬ ਕਿ ਉਹ ਪੇਸ਼ ਹੋਇਆ ਇੱਥੇ ਮੈਡਮ ਤੁਸੀਂ ਕਿਹੜੇ ਉਸ ਨੂੰ ਸਮਝਣਾ ਹੈ ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ ਚਲਾਨ ਦੇਣ ਦੀ ਨਹੀਂ ਵੀ ਵਰਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਅਸੀਂ ਆਪਣਾ ਰਿਪੋਰਟ ਹਾਈ ਕੋਰਟ ਚ ਦਾਖਲ ਕੀਤਾ ਹਾਈ ਕੋਰਟ ਚ ਪੰਜ ਸਾਲ ਤੋਂ ਬੰਦ ਪਿਆ ਰਿਹਾ ਚਲਾਨ ਕਿਵੇਂ ਹੋਏਗਾ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ ਠੀਕ ਹੈ ਜੀ ਇਹਦਾ ਕੇਸ ਦਾ ਹਾਂ ਜੀ ਡੀਪੀਐਸ ਦਾ ਕੇਸ 27 ਹੁੰਦਾ ਸੀ 21 ধারা ਦੁਆਰਾ ਕੀ ਗੱਲ ਕਰਨੀ ਜਿਸਮੇ ਤੁਸੀਂ ਬੀਜੀਸੀ ਨਹੀਂ ਤੁਸੀਂ ਐਸਆਈਟੀ ਦੀ ਗੱਲ ਕਰ ਰਹੇ ਇਹਦੀ ਗੱਲ ਕਰ ਰਹੇ ਇਹ ਦੋ ਵੱਖਰੇ ਵੱਖਰੇ ਕੇ ਨਵਾਂ ਆ ਗਿਆ 27 ਹੁੰਦਾ ਨਾ 27 ਐਕਟ 25 27 29 ਪੁੱਛ ਸਰ 27 ਇਹ ਵੀ ਲੱਗਿਆ ਸੀ ਹਾਂ ਜੀ ਵਾਟ ਇਜ਼ ਦੈਟ ਸਰ ਥਿਸ ਇਜ਼ ਸੀ ਥਿਸ ਇਜ਼ ਬੇਸਿਕਲੀ ਅਬਾਊਟ ਮਿਸਯੂਜ਼ ਆਫ ਗਵਰਨਮੈਂਟ ਅਕੋਮੋਡੇਸ਼ਨ ਗਵਰਨਮੈਂਟ ਪ੍ਰੋਪਰਟੀ ਐਂਡ ਮੈਨਪਾਵਰ ਸਰ ਹਾਂ ਜਿਹੜੇ ਕਿ ਜਿਹਨਾਂ ਦੁਰਵਰਤੋਂ ਕਰਕੇ ਸ਼ਹਿਦ ਦਿੱਤਾ ਜਾਂਦਾ ਹੈ ਨਸ਼ਾ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਕਾਢੀ ਇਨਵੈਸਟੀਗੇਸ਼ਨ ਚ ਸਰ ਇੱਕ ਲਿੰਕ ਨਿਕਲ ਕੇ ਸਾਹਮਣੇ ਆਇਆ ਕਿ ਗਵਰਨਮੈਂਟ ਦੀ ਹੋਵੇ ਡਰਗ ਪਾਰਟਨਰਸ ਦੇ ਦਾਲ ਵੱਡੇ ਲਿੰਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵੇਜਿਲੈਂਸ ਜ਼ਿਕਰ ਕਰ ਰਹੀ ਹੈ ਕਿ ਆ ਸਾਰੇ ਤੱਕ ਤੁਹਾਡੇ ਕੋ ਸਾਹਮਣੇ ਆਏ ਸੀ ਕਿ ਵਿਕਰਮ ਜੀ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਦੋਂ ਸ਼ੁਰੂਆਤ ਸੀਗੀ ਉਦੋਂ ਕਾਫੀ ਠੋਸ ਸਬੂਤ ਸਾਹੇ ਕੋ ਲਾ ਗਏ ਸੀ ਜਿਹੜੀ ਤਫਤੀਸ਼ ਬਾਅਦ ਚ ਕਰਕੇ ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਦੋਰ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫਆਈਆਰ ਲਿੰਕ ਕੀ ਆਇਆ ਸੀ ਸਰ ਲਿੰਕ ਕੀ ਨਿਕਲੇ ਸੀ ਫੜੇ ਥੋੜਾ ਉਸ ਦੇ ਨਹੀਂ ਨਹੀਂ ਲਿੰਕ ਤੋਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਿਕਈ ਸੀ ਕਿ ਬਾਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈਲ ਕੰਪਨੀਆਂ ਤੇ ਰਾਈ ਇਹਨਾਂ ਦੇ ਪੈਸੇ ਘੁਮਾਏ ਗਏ ਨੇ ਲਾਂਡਰ ਕੀਤਾ ਗਿਆ ਹੈ ਇਹ ਚੀਜ਼ ਈਡੀ ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ईडी दी रिपोर्ट से अफगानिस्तान से सारे ड्रग मनी से और दूसरा तो, जाना तो जाना ये जो डीए का केस है क्या आपने लैबोरेटरी से सबस्टैंशिएट किया है कि दिस इज अ ड्रग मनी क्योंकि जैसे 5 544 करोड़ ट्रांजैक्शन और सर जड़ थोड़ी आज पुचकीच हुई है कि इस बारे में हुई है मैं मैं बताना चाहना मेरी पुचकीच नहीं हुई मैं बयान भी नहीं दर्ज कराएं मैं ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ ਬੈਕਗ੍ਰਾਉਂਡ ਦੇ ਲੈਬਰੇਟਰੀਨ ਹਿੰਦੀ ਐਂਡ ਇਜ਼ ਇਟ ਆ ਡਰਗਮਨੀ ਜੋ ਪੰਜਾਬੀ ਤੇ ਨਾਲ ਡੁਆਡੀ ਨਹੀਂ ਹਿੰਦੀ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲਿਜ ਸੀ ਉਹ ਆ ਕੇ ਮੈਂ ਅੱਜ ਤਫਤੀਸ਼ੀ ਟੀਮ ਨੂੰ ਦੱਸਿਆ ਕਿ ਬੈਕਗ੍ਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੇ ਕੀ ਇਨਫੋਰਮੇਸ਼ਨ ਸੀ ਜਿਸ ਕਰਕੇ ਅਸੀਂ ਪਰਚਾ ਦਰਜ ਕੀਤਾ ਤੇ ਕੀ ਕੀ ਕਿਹੜੇ-ਕਿਹੜੇ ਤੱਤ ਸਾਡੇ ਸਾਹਮਣੇ ਆਏ ਸੀ मैं ये बताना चाहता हूँ कि आज मैं बयान दर्ज कराने नहीं आया क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे हमारे एक्सपीरियंस हमारे जो सोर्स हमारे सूत्रों के आधार पे जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था

ਪੰਜਾਬ ਡੁੱਬ ਜਾਵੇ ਨਸ਼ੇ बिकਰੇ ਨੇ ਨਸ਼ੇ بگਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ ਪੋਲਿਟੀਕਲ ਵੈਂਡੈਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਤੁਸੀਂ ਕੀ ਉਹ ਕੰਪਨੀਆਂ ਦਾ ਜ਼ਿਕਰ ਸਰ ਇਹ ਇਹ ਨਹੀਂ ਸਰ ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕੀ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹੀ ਨੇ ਤੇ ਦੂਜਾ ਸਵਾਲ ਕੀ ਇਹ ਇਹ ਕੰਪਨੀਆਂ ਇਨਵੈਸਟੀਗੇਸ਼ਨ ਕਰ ਰਹੀ ਸੀ ਕੀ ਤੁਮਕਾ ਆਇਆ ਗਿਆ ਮਿਸਬੀਹੇਵ ਕੀਤਾ ਗਿਆ ਅੱਜ ਕੋਈ ਨਵੇਂ ਉਹ ਚੀਜ਼ਾਂ ਦਸੀਆਂ ਨੇ ਵਿਜੀਲੈਂਸ ਨੂੰ ਦੇਖੋ ਨਹੀਂ ਜਿਹੜੇ ਧਮਕੀਆਂ ਕੀ ਆਂਦੀਆਂ ਤੁਸੀਂ ਵੀਡੀਓਜ਼ ਵੀ ਦੇਖਿਓ ਨੇ ਵਿਕਰਮ ਮਜੀਠੀ ਦੇ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਦੇਖਿਆ ਤੁਸੀਂ ਵਿਕਰਮ ਮਜੀਠੀ ਦੇ ਵੀਡੀਓਜ਼ ਦੇਖਿਆ ਨਹੀਂ ਤੋਂ ਮੈਨੂੰ ਦੱਸਣ ਦੀ ਲੋੜ ਨਹੀਂ ਆਪੇ ਦੇਖ ਲਓ ਨੈਟ ਤੇ ਹੈਗੇ ਸਾਰੇ ਤੇ ਕੰਪਨੀ ਵਾਲਾ ਡੀਜੀ ਸਾਹਿਬ ਕੀ ਤੁਹਾਨੂੰ ਅੱਜ ਲੱਗਦਾ ਕਿ ਇੰਨੇ ਕ ਸਬੂਤ ਆਪਣੇ ਕੋਲ ਹੈ ਕਿ ਵਿਕਰਮ ਜੀ ਇਹ ਇਸ ਮਾਮਲੇ ਦੇ ਇਸ ਤੋਂ ਵਾਅਦਾ ਕਰ ਦਿੱਤਾ ਜਾਵੇ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ ਇਹ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ ਹਾਂਜੀ ਕੀ ਮੈਂ ਹਿੰਦੀ ਪੰਜਾਬੀ ਕਿਹੜੇ ਪੰਜਾਬੀ ਮੈਂ ਮੈਂ ਦੋਨੋਂ ਦੋਵੇਂ ਆਹ ਸਪੀਕਿੰਗ ਬੋਲ ਹਿੰਦੀ ਕਰਦਾ ਮੈਂ ਦੋਨੋਂ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਏ ਸੀ ਜਿਹੜਾ ਪਹਿਲੇ ਸਬੂਤ ਆਏ ਸੀ 2000 ਇਹ ਤੁਸੀਂ ਲੈ ਲਓ 2012 ਚ 12 13 ਤੋਂ ਸ਼ੁਰੂ ਹੁੰਦਾ ਉਸ ਇੰਨੀ ਡੂੰਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 ਚ ਸਰਕਾਰੀਆਂ ਸਭ ਵਾਲੀਆਂ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਮੈਂ ਇਹਨਾਂ ਦਾ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਡੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀ ਮੈਂ 2012 ਚ ਇਹਦੇ ਕੋਲ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਬਜੀਠਿਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲ ਦੀ ਸਰਕਾਰ ਇਹਨਾਂ ਦੀ ਇਨਫਲੂਐਂਸ ਚੱਲਦਾ ਸੀ ਮੈਂ ਸੁਖੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਪਰ ਇੱਕ ਮੈਨੂੰ ਮੈਨੂੰ ਜਵਾਬ ਦੇ ਦੋ ਪਹਿਲੇ ਠੀਕ ਹੈ ਮੈਂ ਪੋਲਿਟਿਕਲ ਇੰਟਰਫੇਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲਿਟਿਕਲ ਇੰਟਰਫੇਰੈਂਸ ਪੁੱਛਿਆ ਕਿ ਕਿਉਂ ਦਬਿਆ ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 ਦੀ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਤਾਤ ਸਾਹਮਣੇ ਆਣਗੇ ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ 1 ਮਿੰਟ ਇਹ ਇਨਫੋਰਮੇਸ਼ਨ ਸਾਹਮਣੇ ਸੀਗੀ ਮੈਂ ਦੱਸਣ ਆਇਆ ਮੈਂ ਕੱਟ ਕੇ ਦਿਖਾ 1 ਮਿੰਟ ਮੈਂ ਦੱਸਣ ਆਇਆ ਇਨਫੋਰਮੇਸ਼ਨ ਟੌਟਲ ਪਿਆ ਹੈ ਇਹਨਾਂ ਨੂੰ ਪਤਾ ਨਹੀਂ ਸੀ ਠੀਕ ਹੈ ਇਸ ਕੰਮ ਵਾਸਤੇ ਮੈਂ ਅਸੀਂ 2021 ਚ ਫਿਰ ਅਸੀਂ ਸ਼ੁਰੂ ਕੀਤਾ ਪਰ 2022 ਚ ਫਿਰ ਜੋ ਵੀ ਹੋਇਆ ਮੈਨੂੰ ਉਹਨੇ ਕੱਢਤਾ ਇਹ ਬਹੁਤ ਪਾਵਰਫੁਲ ਬੰਦੇ ਨੇ ਬਹੁਤ ਤਾਕਤਵਰ ਬੰਦੇ ਨੇ ਤੇ ਜੇ ਸਾਡੀ ਪੰਜਾਬ ਨੂੰ ਬਚਾਣਾ ਹੈ ਸਾਨੂੰ ਇਹਨਾਂ ਪਾਵਰਾਂ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨਾਂ ਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਹੱਥੋਂ ਅੰਗਰੇਜ਼ ਪੱਜੇ ਜੇ ਆਪਾਂ ਨਸ਼ਿਆਂ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ ਪੰਜਾਬੀ ਨੂੰ ਇਕੱਠੇ ਹੋਣਾ ਹੈ ਪੂਰੇ ਪੰਜਾਬ ਨੂੰ ਇਕੱਠੇ ਹੋਣਾ ਹੈ ਕਿਉਂਕਿ ਨਹੀਂ ਤਾਂ ਫਿਰ ਤੁਸੀਂ ਤੁਹਾਡੇ ਬੱਚੇ ਤੁਹਾਡੇ ਪਰਿਵਾਰ ਬਰਬਾਦ ਹੋਣਗੇ ਇਸ ਬਰਬਾਦੀ ਤੋਂ ਬਚਾਉਣਾ ਹੈ ਸਾਰੇ ਨੂੰ ਇਕੱਠੇ ਹੋਣਾ ਹੈ ਸਹੀ ਕਿਹਾ ਉਸ ਵਾਰੀ ਕੁਝ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਹੋਈ ਸੀ ਬਿਲਕੁਲ ਹੋਈ ਸੀ ਜਦੋਂ ਤੁਸੀਂ ਦੱਸੋ ਬਿਲਕੁਲ ਮੈਂ ਦੱਸਿਆ ਕੀ ਕਿਹੜੇ ਕਿਹੜੇ ਸਬੂਤ ਬਿਟਾਏ ਗਏ ਨੇ ਸਾਰਾ ਕੁਝ ਦੱਸਿਆ ਮੈਂ ਉਸ ਮਾਮਲੇ ਵਿੱਚ ਇੱਕ ਮਿੰਟ ਪਿੱਛੇ ਇੱਕ ਇੱਕ ਮਿੰਟ ਸਰ ਜਿਹੜੀ ਸਰਕਾਰ ਚ 2021 ਚ ਤੁਸੀਂ ਪਰਚਾ ਦਰਜ ਕੀਤਾ ਉਹ ਤੁਸੀਂ ਆਪਣੇ ਦਿਹਾਸ ਤੇ ਕਾਰਵਾਈ ਕੀਤੀ ਸੀ ਜਾਂ ਕਿਸੇ ਦੇ ਕਹਿਣ ਤੇ ਕਿਉਂਕਿ ਉਹਨੋਂ ਦੇ ਲੀਡਰ ਤੁਸੀਂ ਸਰਦਾਰ ਚੱਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਇੱਕ ਅੱਛਾ ਕਰੋ ਜਦੋਂ ਉਸ ਦੀ ਗੱਲ ਕੀਤੀ ਗਈ ਉਸ ਵੇਲੇ ਜਿਹੜੇ ਸੀਐਮ ਨੇ ਅੱਜ ਕਹਿ ਰਹੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਧੱਕਾ ਹੋ ਰਿਹਾ ਚੰਨੀ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱਤਾ ਫਿਰ ਮੈਨੂੰ ਪੁੱਛ ਕਿਉਂ ਰਹੇ ਹੋ ਮੇਰਾ ਮੇਰਾ ਮਨ ਤੋਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਿਹਾ ਹਾਂ ਉਦੋਂ ਵੀ ਕੀਤਾ ਹੈ ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਦੇ ਕਾਰਵਾਈ ਚ ਅੱਜ ਕਹਿਨ ਤੇ ਕੋਈ ਫਰਕ ਹੈਗਾ ਮੇਰੇ 36 ਸਾਲ ਦੀ ਨੌਕਰੀ ਉਸ ਵੇਲੇ 3 ਸਾਲ ਰਿਟਾਇਰਮੈਂਟ ਤੋਂ ਬਾਅਦ 39 ਸਾਲ ਚ ਕਿਥੇ ਕੋਈ ਫਰਕ ਹੋਏ ਤੁਮ ਨੂੰ ਦੱਸ ਦੇਣਾ ਸਰ ਜਿਹੜੀ ਤੁਹਾਡੀ ਫਰਕ ਉਹਨਾਂ ਦੇ ਕਹਿਨ ਚ ਹੈ ਮੇਰੇ ਕਹਿਨ ਚ ਨਹੀਂ ਹੈ ਸਰ ਜਿਹੜੀ ਤੁਹਾਡੀ ਰਿਪੋਰਟ ਹਾਈ ਕੋਰਟ ਨਹੀਂ ਨਹੀਂ ਖੋਲੀ ਤੁਸੀਂ ਕਿਹਾ ਹਾਈ ਕੋਰਟ ਸਾਲੇ ਵੀ ਪਈ ਹੈ ਉਹ ਨਹੀਂ ਖੋਲੇਗੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਪੋਲਿਟੀਕਲ ਇਨਫਲੂਐਂਸ ਹਾਈ ਕੋਰਟ ਤੇ ਵੀ ਰਿਹਾ ਮੈਂ

जो तो नए अफसर आते हैं उनको पुराने तत्वों का पता नहीं है तो उनको जानू करने के लिए उनको उनके नॉलेज में लाने के लिए ये चीज़ें लानी ये देश हित के लिए दिस इज़ नॉट ओनली पंजाब ये नेशनल सिक्योरिटी का मामला है क्योंकि जहाँ से ड्रग्स जहाँ से नशीली पदार्थ आते हैं वहीं से हथियार आते हैं वहीं से गोला बारूद आता है वहीं से ये स्पाई आते हैं स्पाइन करने आते हैं वहीं से हर तरह का ख़तरा पैदा होता है और वहीं से आते जैसे पठानकोट में अटैक हुआ था एयरपोर्ट पर उसी जरिए आते हैं ये नेशनल सिक्योरिटी का मामला है इसको किसी को लाइटली ना ले इस पर कार्रवाई करनी जरूरी है भारतवासी का उसी कह सकते हो कि दे। ड्रग ड्रग मैं चालीस करोड़ की गल नहीं कर रहा मैं सबूत की गल कर रहा ड्रग तस्करा मिली भुगतान गेन सौ परसेंट